ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਮਾਨੋ ਕੋਲ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਤੁਹਾਨੂੰ ਦਿਖਾਉਣੀ ਆ, ਤੇ ਜਿਹਦੇ ਮਗਰ ਵੱਛੀ ਵੀ ਬੜੀ ਪਿਆਰੀ ਆ। ਜਿਹੜੀ ਆ ਜਿਹੜੀ ਵੱਛੀ ਆ ਇਹਦੇ ਮਗਰ, ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰੇ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ, ਬਾਹਰ ਵਸਦਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ।
ਮੇਰਾ ਨਾਮ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ
ਪਿੰਡ ਮੇਰਾ ਵੈਸੇ ਅੱਗੇ ਵੀ ਹਰ ਵਾਰੀ ਦੱਸਦਾ ਹੁੰਦਾ ਵਾਂ ਵੀ ਚੱਕ ਔਲਿਆ ਕਾਗਜੀ ਤੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਆ।
ਹਾਂਜੀ, ਠੀਕ ਹੈ ਜੀ,
ਲੋਕਲ ਬੋੜੀ ਚੱਕ ਹੀ ਚੱਲਦਾ, ਕਾਗਜੀ ਚੱਕ ਔਲਿਆ।
ਠੀਕ ਹੈ। ਤੇ ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ ਜੀ।
ਠੀਕ ਹੈ। ਤੇ ਅੱਜ ਇੱਕੋ ਹੀ ਹੈ ਫਿਰ?
ਮੇਰੇ ਕੋਲ ਹੁੰਦੀ ਹਮੇਸ਼ਾ ਇੱਕ ਹੀ ਹੈ, ਮਾਲ ਭਰ ਪਿੱਛੇ ਮਿਲਦਾ ਬਹੁਤ ਘੱਟ ਹੁਣ।
ਇੱਕ ਹੀ ਹੁੰਦੀ ਆ। ਠੀਕ ਆ।
ਇਹ ਵੀ ਮੈਂ ਚਾਰ ਪੰਜ ਦਿਨ ਫੇਰ ਕੇ ਤੇ ਫੇਰ ਨਾ ਜਾਣੀ ਕਿ ਤਿਆਰ ਸੀ ਸੂਣ ਨੂੰ, ਮੇਰੇ ਕੋਲ ਆ ਕੇ ਸੂਪੀ ਹੈ ਤੇ ਲਈ ਹੈ ਮੈਂ ਚੌਂ ਪੰਜੀ ਦਿਨ ਹੀ ਫਿਰ ਕੇ।
ਅੱਛਾ,
ਤੈਨੂੰ ਪਤਾ ਕਿੰਨੇ ਦਿਨ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ?
ਆ ਵਾਹਵਾ ਦਿਨ ਹੀ ਨਿਕਲ ਗਿਆ।
ਹਾਂ, ਤੇ ਜਾਣੀ ਕਿ ਮਾਲ ਮਿਲਦਾ ਨਹੀਂ, ਜਿਹੜਾ ਮੇਰੇ ਪਸੰਦ ਆ ਉਹ ਨਹੀਂ ਮਿਲਦਾ, ਮਾਲ ਤੇ ਬੜਾ ਕਿਉਂ ਮਾਲ ਲੈਣਾ ਸੀਲ ਦੋਵੇਂ ਬੰਨੇ ਬਹਿ ਕੇ ਭਾਵੇਂ ਚੋਈਏ।
ਅੱਛਾ ਅੱਛਾ
ਇਹ ਇੱਕ ਘੰਟਾ ਹੀ ਕੋਈ ਜਨਾਨੀ ਮੇਰੀ ਭੈਣ ਜਾਂ ਭਰਾ ਮੇਰਾ ਥੱਲੇ ਬਹਿ ਰਿਹਾ ਹਿੱਲ ਜੇ ਤੇ ਮੈਂ ਜ਼ਿੰਮੇਵਾਰ ਹਾਂ ਗੱਲ ਦਾ।
ਅੱਛਾ,
ਵੀ ਇੱਕ ਘੰਟੇ ਦੀ ਲੋਕੀ ਦੇ ਇੱਕ ਮਿੰਟ ਤੇ ਆਂਦੇ ਨੇ ਵੀ ਚਲੋ ਹੋ ਗਈ ਪਾਸ ਤੇ ਗਾਂਹ ਗਈ, ਉਹ ਨਹੀਂ।
ਹਾਂਜੀ ਹਾਂਜੀ,
ਜੇ ਹੋਵੇ ਤਾਂ ਆਪਾਂ ਦੱਸ ਦਿੰਦੇ ਹੁੰਦੇ ਆ, ਕੋਈ ਵੀ ਕਮੀ ਹੋਵੇ ਤਾਂ ਆਪਾਂ ਦੱਸ, ਤੈਨੂੰ ਪਤਾ ਆਪਾਂ ਵੀਡੀਓ ਸ਼ਰੇਆਮ ਦੱਸ ਦਿੰਦੇ ਵੀ ਆਹ ਗੱਲ ਹੈਗੀ ਜੀ।
ਠੀਕ ਆ। ਹਾਂਜੀ ਹਾਂਜੀ। ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਆਹ ਇਹਨੂੰ ਜੀ ਆ ਚਾਰ ਦਿਨ ਹੋ ਗਏ ਸੂਈ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹਦੇ ਥੱਲੇ ਤੇਰਾਂ ਲੀਟਰ ਮੌਕੇ ਤੇ ਬੋਲਾ ਹੜ ਚੱਲਦੇ ਆ।
ਕਿੰਨਾ ਦੁੱਧ ਤਿਆਰ ਕਰ ਗਏ ਜੀ? ਤੇਰਾਂ ਲੀਟਰ ਤਿਆਰ ਬਿਲਕੁਲ।
ਹਾਂਜੀ, ਇਹਨੇ ਦਸ ਲੀਟਰ ਤੋਂ ਜਾਣੀ ਕਿ ਨੌ ਦਸ ਲੀਟਰ ਤੋਂ ਸਟਾਰਟਿੰਗ ਕੀਤੀ ਪਹਿਲੇ ਦਿਨ।
ਠੀਕ ਆ।
ਹਾਂਜੀ, ਚਵਾਉਣ ਦੇ ਸਾਂਭ ਦਾ ਜੀ ਕਿਸੇ ਦੀ ਸੇਵਾ, ਜੇ ਕੋਈ ਸੇਵਾ ਕਰੂ ਸਤਾਰਾਂ ਸੋਲਾਂ ਵਿੱਚ ਹੋ ਤੇ ਤੇਰਾਂ ਚੌਦਾਂ ਲੀਟਰ ਤੇ ਮੇਰੇ ਘਰ ਦਾ ਤੇ ਹੈਗਾ ਹੀ ਆ।
ਤੇ ਕਿੰਨਾ ਕੁ ਚਵਾਈ ਜਾਊਗੀ? ਹਾਂਜੀ। ਅੱਛਾ, ਠੀਕ ਹੈ।
ਆਹ
ਤੇ ਉਤਰਾ ਚਵਾ ਚੂ ਓਕੇ ਪੂਰਾ?
ਮੈਂ ਨਾ ਆਪਾਂ ਵਿਖਾ ਦੇਣਾ ਹੁਣ ਥਣ ਇਹਨਾਂ ਨਾ ਦਾ, ਜਦੋਂ ਪਸਮੂ ਵਾਲਾ ਲੰਮਾ ਥਣ ਮੇਰੇ ਹੱਥਾਂ ਤੋਂ ਹੀ ਬਾਹਰ ਆਊਗਾ।
ਅੱਛਾ, ਠੀਕ ਆ।
ਹਾਂਜੀ,
ਚਲੋ ਪਹਿਲਾਂ ਤੋਰ ਦਈਏ, ਫੇਰ ਹੀ ਦਿਖਾਉਂਦੇ ਆ ਚਵਾ ਇਹਦਾ। ਪਹਿਲਾਂ ਤੋਰ ਦੇ ਕਰੀ ਆ ਥਾਨ, ਹੁਣ ਪਹਿਲਾਂ ਦੇਖ ਸਕਦੇ ਇੱਕ ਵਾਰੀ। ਤੇ ਆ ਮਗਰ ਇਹਦੇ ਵੱਛੀ ਆ, ਤੇ ਨਾੜੂ ਜਿਹੜਾ ਨਾਲ ਹੀ ਆ, ਤਾਜੀ ਵੱਛੀ ਆ ਜਿਹੜੀ ਹਲੇ। ਤੇ ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ,
ਉਹ ਮੇਰੇ ਕੋਲ ਵਿਖਾਉਣੇ ਤੈਨੂੰ ਪਰਚੀ ਹੈਗੀ, ਛੇ ਛੇ ਸੈਂਪਲ ਆਉਂਦਾ ਮੱਝਾਂ ਨਹੀਂ ਆਇਆ।
ਕਾਫੀ ਸੰਘਣਾ ਦੁੱਧ ਹੁੰਦਾ ਵਾ। ਤੇ ਠੰਡੀ ਤੇਰੀ ਦੱਸਦੇ ਆ ਪੂਰੀ। ਤੋਰ ਦਿਓ ਇੱਕ ਵਾਰੀ। ਮੌਕੇ ਤੇ ਤੇਰਾਂ ਲੀਟਰ ਜਿਹੜਾ ਤਿਆਰ ਆ, ਸੋਲਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਕਰ ਸਕਦੀ। ਬਾਕੀ ਤੁਸੀਂ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਤਸੱਲੀ ਕਰਨਾ ਜਿਹੜਾ ਤੁਹਾਡਾ ਫਰਜ਼ ਆ, ਵੀਡੀਓ ਬਣਾਉਣਾ ਸਾਡਾ ਕੰਮ ਆ, ਤਸੱਲੀ ਕਰਕੇ ਖੜਨਾ ਤੁਹਾਡਾ ਕੰਮ।
ਛੱਡ ਦੋ ਵੀਰ ਜੀ ਬੱਚਾ, ਫਿਰ ਦਿਖਾ ਦਈਏ ਇਹਦਾ ਚਵਾ ਇੱਕ ਕਰੀ ਆਪਾਂ।
ਥਣ ਫੜਾ ਦੇ, ਕੋਈ ਵੰਗਾ ਨਹੀਂ ਪਾਉਣਾ, ਮੈਂ ਖੁੱਲੀ
ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਥਣ ਵੀ ਜਿਹੜਾ ਚੰਗਾ ਲੱਗਾ ਇਹਦੇ ਕੋਲ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਬਾਲਟੀ ਜੋ ਤੇ ਦੁੱਧ ਖਾਣਾ ਮੈਂ ਮਤਲਬ ਮੱਝ ਦਾ ਜੇ ਪਹਿਲਾਂ ਦੁੱਧ ਉਸੇ ਤਰ੍ਹਾਂ ਦਾ ਹੋਊਗਾ।
ਅਗਲੇ ਥਣਾਂ ਦਾ ਚਵਾ ਜਿਹੜਾ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ। ਤੇ ਇਸ ਤਰ੍ਹਾਂ ਹੀ ਭਾਵੇਂ ਦੋਵਾਂ ਪਾਸੇ ਜਿਹੜਾ ਭਾਵੇਂ ਬਹਿ ਜਾਓ। ਆਹ ਦੇਖ ਸਕਦੇ ਜੀ, ਭਾਵੇਂ ਦੋਵਾਂ ਪਾਸੇ ਬਹਿ ਕੇ ਚਵਾਈ ਕਰੀ ਜਾਓ, ਜਿਸ ਤਰ੍ਹਾਂ ਮਰਜ਼ੀ, ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਠੰਡੀ ਧੀਰੀ ਆ। ਬਹੁਤੇ ਵੀਰਾਂ ਦੀ ਹੁੰਦੀ ਕਿ ਦੁੱਧ ਭਾਵੇਂ ਕਿਲੋ ਦੋ ਕਿਲੋ ਘੱਟ ਵੀ ਦੇਈ ਜਾਵੇ, ਪਰ ਹੋਵੇ ਜਿਹੜੀ ਠੰਡੀ ਧੀਰੀ ਤੇ ਚਵਾ ਚਵੂ ਓਕੇ ਹੋਵੇ ਪੂਰਾ। ਤੇ ਆਹ ਥਣ ਵੀ ਆਪਾਂ ਦੇਖ ਸਕਦੇ ਬਿਲਕੁਲ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ, ਤੇ ਚਿੱਟਾ ਦੁੱਧ ਜਿਹੜਾ ਦੱਸਦੇ ਆ।
ਦੁੱਧ ਵੀ ਚਿੱਟਾ ਜੇ।
ਵਿਖਾਲ ਦੋ ਨਾ ਚਿੱਟਾ ਮੱਝ ਵਰਗਾ।
ਆਹ ਆਹ ਦੇ ਤੁਹਾਡੇ ਸਾਹਮਣੇ।
ਤੇ ਸਿੰਪਲ ਵੀ ਆ ਵੇਖੋ, ਪ੍ਰੂਫ ਮੇਰੇ ਕੋਲ ਆ ਆਪਣਾ। ਹਰਪ੍ਰੀਤ ਸਿੰਘ, ਮੱਝਾਂ ਹੀ ਦੁੱਧ ਜਾਂਦਾ ਆ।
ਅੱਛਾ
ਕੱਲ ਰਾਤ ਦੀ ਪਰਚੀ ਵਿਖਾ, ਛੇ ਛੇ ਸੈਂਪਲ ਆ ਇਹਦੇ ਵਿੱਚ ਕੱਲ ਦਾ।
ਅੱਛਾ, ਠੀਕ
ਇਹ ਮੱਝਾਂ ਦੇ ਵਿੱਚ ਹੀ ਆਪਣਾ ਦੁੱਧ ਜਾਂਦਾ ਦਾ।
ਠੀਕ ਆ, ਠੀਕ ਹੈ, ਚਲੋ
ਹਾਂਜੀ, ਕਿਉਂਕਿ ਇਹਦਾ ਕੋਈ ਦਹੀਂ ਲਾਵੇ, ਘਿਓ ਕਰਨਾ ਜਾਵੇ, ਕੱਢ ਸਕਦਾ।
ਬਾਕੀ ਨਾਲੇ ਚਲੋ ਇਹ ਕਿ ਜੇ ਬੋਲੇ ਚ ਆ
ਹਾਂ, ਜੇ ਬੌਲੇ ਜਿਹਾ ਫਿਰ ਵੀ ਸਿੰਪਲ ਬਹੁਤ ਜ਼ਿਆਦਾ ਹੈ।
ਤੇ ਅਜੇ ਤੇ ਚਲੋ ਬਾਕੀ ਇਹ ਹੈ ਕਿ ਅਜੇ ਦੁੱਧ ਬੰਨਾ ਫਿਰ ਗਾਂ ਫਿਰ ਸੈਂਪਲ।
ਅਜੇ ਤੇ ਇਹਨੇ ਤੁਰਦੀ ਤੁਰਦੀ ਨੇ ਵੀ ਕਿਲੋ ਡੇਢ ਕਿਲੋ ਉਤਨਾ ਬਣਨਾ, ਕਿਲੋ ਡੇਢ ਕਿਲੋ ਮੈਲਾ ਮਾਰ ਕੇ ਵਧਣਾ ਇਹਨੇ।
ਹੂੰ ਹਾਂਜੀ ਹਾਂਜੀ।
ਤਾਂ ਮੈਂ ਸੋਲਾਂ ਲੀਟਰ ਅੰਦਾਜ਼ਾ ਹੀ ਆਖਿਆ ਕੁਝ ਵੀ ਕਰ ਸਕਦੀ ਹੈ।
ਤੇ ਮੁੱਲ ਇਹਦਾ?
ਮੁੱਲ ਤੇ ਹਿਸਾਬ ਨਾਲ ਮੌਕਾ ਤੇ ਤੈਨੂੰ ਮਾਲ ਮਿਲਦਾ ਵੀ ਨਹੀਂ ਤੇ ਸਾਫ ਸੁਥਰਾ ਡੰਗਰ ਲੱਭਦਾ ਵੀ ਨਹੀਂ, ਬਹੁਤ ਘੱਟ ਲੱਭਦਾ।
ਹਾਂਜੀ ਹਾਂਜੀ,
ਤੇ ਮੁੱਲ ਆਪਾਂ ਜਾਇਜ਼ ਤੈਨੂੰ ਕਰ ਦਿੰਦੇ, ਮਾਲ ਆਪਣਾ ਤਾਂਹੀਓ ਵਿਕ ਜਾਂਦਾ। ਇੱਕ ਮੇਰੀ ਹੋਰ ਬੇਨਤੀ ਆ, ਮਾਲ ਆਪਣਾ ਵਿਕ ਜਾਂਦਾ, ਮੁੜ ਕੇ ਮੈਨੂੰ ਲੋਕ ਕਹਿੰਦੇ ਨੇ ਬਾਪੂ ਤੂੰ ਪਹਿਲਾਂ ਵੇਚ ਕੇ ਫੇਰ ਵੀਡੀਓ ਪਾਉਣਾ। ਮੈਂ ਜ਼ਿੰਦਗੀ 'ਚ ਇਹ ਕੰਮ ਨਹੀਂ ਕੀਤਾ, ਨਾ ਕਰਨਾ, ਇਹ ਗੱਲ ਦਾ ਤੈਨੂੰ ਹੀ ਪਤਾ।
ਠੀਕ ਹੈ। ਨਹੀਂ ਹਾਂਜੀ ਹਾਂਜੀ, ਇਹੋ ਜਿਹਾ
ਤੂੰ ਇੰਨੇ ਸਾਲ ਹੋ ਗਏ ਮੇਰੇ ਘਰ ਕਦੀ ਗੱਡੀ ਲੱਗੀ ਵੇਖੀ ਪਹਿਲਾਂ ਐਡਵਾਂਸ?
ਇਹੋ ਜਿਹਾ ਕੰਮ ਵੈਸੇ ਕੋਈ ਵੀ ਨਹੀਂ ਕਰਦਾ ਫਿਰ, ਕਿਉਂਕਿ ਇੱਦਾਂ ਕਿਹੜਾ।
ਆਹੋ, ਨਹੀਂ ਕਰਨ ਵਾਲੇ ਹੈਗੇ ਤਾਂ ਹੀ ਲੋਕੀ ਸ਼ੱਕ ਕਰਦੇ ਆ ਨਾ।
ਹਾਂਜੀ ਹਾਂਜੀ, ਕਿਉਂਕਿ ਹੁਣ ਮੰਨ ਲਓ ਵੇਚਣ ਵਾਲੀ ਹੁਣ ਇੱਕ ਆ ਤੇ ਲੈਣ ਵਾਲੇ ਕਿੰਨੇ ਹੁੰਦੇ, ਉਹ ਤੇ ਮਿਲਣੀ ਤੇ ਇੱਕੋ ਨੂੰ ਹੀ ਆ ਫਿਰ।
ਤੇ ਬਸ ਆਹੋ, ਹਾਂ, ਪਰ ਮਿਲਣੀ ਤੇ ਉਹਨੂੰ ਜਿਹਨੇ ਪੈਸੇ ਪਾਤੇ।
ਹਾਂਜੀ ਹਾਂਜੀ
ਕਈ ਸਵਾਦ ਲੈਂਦੇ ਤੇ ਸਲਾਹ ਕਰ ਲਈ ਤੇ ਮੁੜ ਕੇ ਸਲਾਹ ਜੀ ਕੰਮ ਲੰਘ ਜਾਂਦਾ ਤੇ ਮੁੜ ਕੇ ਦੋਸ਼ ਮੇਰਾ ਕੱਢਦੇ, ਮੇਰਾ ਚ ਕੀ ਗਣਾ, ਮੇਰੇ ਕੋਲ ਦਸ ਹੁਣ ਤਾਂ ਮੈਂ ਉਹਨੂੰ ਵੀ ਦੇ ਦਾਂ ਕੋਈ ਹੈ ਤੇ ਮੇਰੇ ਕੋਲ ਇੱਕ ਉਹਦੇ ਗੰਜੀ ਨਹਾਉਣਾ ਕੀ ਤੇ ਨਿਚੋੜਨਾ ਕੀ ਉਹ ਚੋਂ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ, ਮੁੱਲ ਇਹਦਾ ਜੀ ਸਿਰਫ ਛਿਆਲੀ ਹਜ਼ਾਰ ਰੁਪਈਆ ਜੀ।
ਚਲੋ ਮੁੱਲ ਦੱਸੀਏ ਫਿਰ ਇਹਦਾ। ਅੱਛਾ,
ਹਜ਼ਾਰ ਮਾਨਤਾ ਤੂੰ ਕਰ ਲਾ ਜਾਂ ਮੈਂ ਕਰ ਲਾਂ, ਉਹ ਕਰਨਾ ਹੀ ਪੈਂਦਾ।
ਠੀਕ ਹੈ, ਠੀਕ।
ਪੰਤਾਲੀ ਹਜ਼ਾਰ ਦੀ ਆਪਾਂ ਦੇ ਦੇਣੀ ਜੀ।
ਚਲੋ ਬਾਕੀ ਛੋਟ ਛਾੜ ਥੋੜ੍ਹੀ ਬਹੁਤੀ ਮੌਕੇ।
ਉਹ ਜਿਸ ਤਰ੍ਹਾਂ ਕਿ ਉਹ ਆਪਾਂ ਕਰਦੇ ਆਂ ਤੇ ਕਰਦੇ ਰਹਾਂਗੇ ਜਿੰਨੇ ਚਿਰ ਜੀਨੇ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣੇ ਖੜੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।